ਜਿਉ ਤਰਨੀ ਕਉ ਕੰਤ ਬਾਲਹਾ ਤਿਉ ਮੇਰੇ ਮਨ ਰਾਮਈਆ।
ਜਿਉ ਤਰਣੀ ਕੋ ਕੰਤ ਬਾਲਹਾ, ਅਸਲ ਇੰਦਰ ਔਰ ਧਰਨੀ ਦੀ ਵੀ ਇਹੀ ਗੱਲ ਸੀ।
ਅੱਛਾ, ਜਿਉ ਤਰਨੀ ਕੋ ਇੰਦਰ ਬਾਲਹਾ,
ਇੰਦਰ ਧਰਨੀ ਉਹ ਫਿਰ ਹਿਰਦੇ 'ਚ ਲੈ ਗਿਆ, ਮੈਂ ਅੱਗੇ ਆ ਗਿਆ ਨਾ ਕੰਤੀ ਕੰਤ।
ਹਾਂ, ਜਿਉ ਤਰਨੀ ਕੋ ਕੰਤ ਬਾਲਹਾ।
ਜਿਉ ਤਰਣੀ ਕੋ ਕੰਤ ਬਾਲਹਾ, ਹੁਣ ਔਰਤ ਨੂੰ ਜਿਵੇਂ ਕੰਤ ਹੈ, ਪਤੀ ਹੈ, ਉਹ ਤੋਂ ਚੰਗੀ ਹੋਰ ਚੀਜ਼ ਕੋਈ ਨਹੀਂ। ਉਹ ਨਹੀਂ ਚਾਹੁੰਦੀ ਵੀ ਇੱਕ ਘੜੀ ਵੀ ਮੇਰੀ ਅੱਖਾਂ ਤੋਂ ਪਰੇ ਹੋਵੇ। ਇਹ ਮਜਬੂਰੀ ਹੈ, ਫੌਜ 'ਚ ਜਾਣਾ ਪੈਂਦਾ ਜਾਂ ਬਾਹਰ ਜਾਣਾ ਪੈਂਦਾ, ਮਜਬੂਰੀ ਹੈ। ਉਹਦੀ ਆਪਣੀ ਰੱਖਿਆ ਦਾ ਜਿੱਥੇ ਤੱਕ ਸਵਾਲ ਹੈ, ਉਹ ਆਪਣੀ ਰੱਖਿਆ ਆਪ ਨਹੀਂ ਕਰ ਸਕਦੀ। ਇਹ ਸੱਚ ਹੈ। ਇਹ ਜੋ ਮਰਜ਼ੀ ਪ੍ਰਚਾਰ ਕਰੀ ਜਾਣ, ਇਹ
ਮੀਡੀਆ।
ਨਾ ਨਾ ਵਿਦਵਾਨ ਤਾਂ ਮੂਰਖ ਹੁੰਦੇ ਨੇ। ਇਹ ਤਾਂ ਅੱਜ ਜਿਹੜੀ ਗੱਲ ਕਹਿੰਦੇ ਨੇ ਕੱਲ੍ਹ ਨੂੰ ਮੁੱਕਰ ਜਾਂਦੇ ਨੇ। ਇਹਨਾਂ ਦਾ ਕੀ ਹੈ? ਇਹ ਤਾਂ ਆਪਣੀ ਗੱਲ ਨੂੰ ਦੂਏ ਦਿਨ ਕੱਟ ਦਿੰਦੇ ਨੇ। ਹੁਣ ਕਹਿੰਦੇ ਨੇ ਪੜ੍ਹਾਈ ਗਲਤ ਹੈ, ਕੱਲ੍ਹ ਨੂੰ ਕੁਛ ਹੋਰ ਕਹਿ ਦੇਣਗੇ, ਪਰਸੋਂ ਨੂੰ ਕੁਛ। ਇਹ ਕਰਦੇ ਨੇ ਤਜਰਬਾ। ਜਿਹੜਾ ਆਦਮੀ ਤਜਰਬੇ ਕਰਦਾ ਉਹ ਇੱਕ ਥਾਂ ਜੋ ਟਿਕਿਆ ਨਹੀਂ ਹੁੰਦਾ, ਰਾਹ 'ਚ ਹੁੰਦਾ, ਮੁਸਾਫਰ ਹੁੰਦਾ। ਸਿਰੇ 'ਤੇ ਪਹੁੰਚਿਆ ਹੋਇਆ ਆਦਮੀ ਦੱਸਦਾ ਵੀ ਅਸਲ ਗੱਲ ਕੀ ਹੈ। Gurbani ਦੇ ਟੌਪ 'ਤੇ ਖੜ੍ਹੀ ਹੈ। ਜਿਹੜੀ Gurbani ਨਾਲ ਗੱਲ ਕਹਿ ਦੇਣੀ ਹੈ, ਜੇ ਅਸੀਂ ਇਹ 'ਤੇ ਸ਼ੰਕਾ ਕਰ, ਇਹ ਵਿਦਵਾਨ ਇਹ 'ਤੇ ਸ਼ੰਕਾ ਕਰਦੇ ਨੇ, ਸ਼ੰਕਾ ਕਰਕੇ ਰਾਹ ਹੋਰ ਕੱਢ ਲੈਂਦੇ ਨੇ, ਉਹ ਫਿਰ ਨੁਕਸਾਨ ਕਰ ਕਰਾ ਕੇ ਉੱਥੇ ਹੀ ਆਉਣਾ ਪੈਂਦਾ। ਅੱਜ ਕਹਿੰਦੇ ਨੇ ਵੀ ਧਰਮ 'ਤੇ ਲਿਆ ਕੇ, ਜਿੰਨਾ ਚਿਰ ਤੁਸੀਂ ਸਿਲੇਬਸ ਨਹੀਂ ਧਰਮ 'ਤੇ ਲਿਆ ਕੇ ਆਧਾਰਿਤ ਕਰਦੇ, ਸਾਡੇ 'ਚ ਨੈਤਿਕਤਾ ਨਹੀਂ ਆ ਸਕਦੀ। ਅਤੇ ਕੱਲ੍ਹ ਦੇ ਧਰਮ ਦੇ ਖਿਲਾਫ ਬੋਲੇ ਹੋ ਤੁਸੀਂ, ਵਿਦਵਾਨ ਨੇ ਬੋਲੇ ਨੇ, ਬੋਲਿਆ ਕੌਣ? ਅੱਜ ਤੁਸੀਂ ਠੀਕ ਕੁਛ ਕਹਿੰਦੇ ਹੋ, ਕੱਲ੍ਹ ਤੁਸੀਂ ਕੁਛ ਕਹਿੰਦੇ ਸੀ। ਛਿੱਤਰ ਪਰੇਡ ਹੁੰਦੀ ਹੈ ਨਾ, ਹੁਣ ਤਾਂ ਕਹਿੰਦੇ ਨੇ। ਜਦ ਦਿਖਾਤਾ ਵੀ ਵਿਕਾਸ ਵਿੱਚੋਂ ਵਿਨਾਸ਼ ਨਿਕਲਿਆ ਤੁਹਾਡੇ ਸਾਹਮਣੇ ਖੜ੍ਹਾ, ਹੁਣ ਕਰੋ ਕੀ ਇਲਾਜ ਕਰਦੇ ਹੋ? ਜਾਂ ਫਿਰ ਘਰ ਬਹਿ ਜਾਓ, ਤੁਹਾਨੂੰ ਇਲਾਜ ਕਰਕੇ ਦੱਸ ਦਿੰਦੇ ਵੀ ਕੀ ਹੈ। ਪਾਵਰ ਪੂਵਰ ਛੱਡ ਕੇ ਸਾਰੀ ਘਰ ਬਹਿ ਜਾਓ, ਦੇਖੋ ਭਲਾ ਇਲਾਜ ਕਿਵੇਂ ਨਹੀਂ ਹੁੰਦਾ ਸਾਰੀ ਵਰਲਡ ਦਾ। ਉਹ ਬੇਈਮਾਨ ਤਾਂ ਤੁਸੀਂ ਹੋ, ਇੱਕ ਦੂਜੇ ਨਾਲ ਲੱਤਾਂ ਖਿੱਚਦੇ ਹੋ। ਇੱਕ ਇਲਾਜ ਕਰਦਾ, ਚਾਰ ਇਲਾਜ ਹੋਣ ਨਹੀਂ ਦਿੰਦੇ। ਇੱਕ ਗਰੀਬੀ ਹਟਾਉਂਦਾ, ਛੇ ਹਟਾਉਣ ਨਹੀਂ ਦਿੰਦੇ। ਉਹਦੇ ਚੰਗੇ ਕੰਮਾਂ 'ਚ ਰੋੜੇ ਅਟਕਾਉਂਦੇ ਹੋ। ਬੇਈਮਾਨ ਤਾਂ ਤੁਸੀਂ ਆਪੇ ਹੋ ਵੀ ਜੇ ਇਹਨੇ ਚੰਗੇ ਕੰਮ ਕਰਤੇ ਸਾਡੀ ਨੰਬਰ ਨਹੀਂ ਆਉਣਾ।
ਆਹੋ, ਵੀ ਇਹ ਨਾ ਨੰਬਰ ਲੈ ਜਾਵੇ।
ਉੱਥੋਂ ਤੁਸੀਂ ਭਲਾ ਕਰ ਦੋਗੇ, ਤੁਸੀਂ ਤਾਂ ਆਪੇ ਇਮਾਨਦਾਰ ਨਹੀਂ। ਸਾਰੀ ਵਰਲਡ ਜਿਹੀ ਹਾਲ ਹੈ। ਹਾਂਜੀ,
ਜਿਉ ਤਰਨੀ ਕੋ ਕੰਤ ਬਾਲਹਾ ਤਿਉ ਮੇਰੇ ਮਨ ਰਾਮਈਆ।
ਜੇ ਤਰਣੀ ਕੋ ਕੰਤ ਬਾਲਹਾ, ਹੁਣ ਤਰਣੀ ਕੋ ਕੰਤ ਬਾਲਹਾ, ਕੰਤ ਨੂੰ ਤਰਣੀ ਦੀ ਕਦੇ ਵੀ ਲੋੜ ਨਹੀਂ ਪਈ।
ਕਦੇ ਕੰਧ ਤਾਣੀ ਤੇ ਡਿਪੈਂਡੈਂਟ ਸਾਰੀ ਬਾਣੀ ਜੀ ਦਿਖਾਓ। ਫਿਰ ਬਰਾਬਰੀ ਕਿਵੇਂ ਕਰਤੀ ਵਿਦਵਾਨਾਂ ਨੇ ਉਹਨਾਂ ਨੂੰ? Gurbani ਤਾਂ ਮੰਨਦੀ ਨਹੀਂ। ਉਹ ਧਰਮ ਤੇ ਜੇ ਆਧਾਰਿਤ ਕਰੋਗੇ ਆ ਬਦਲਣਾ ਪੈ ਜੂ ਤੁਹਾਨੂੰ। ਜੇ ਸਿਲੇਬਸ ਬਣਾਓਗੇ ਨਾ ਧਰਮ ਤੇ ਆਧਾਰਿਤ, ਆ ਪੰਗਾ ਪੈ ਜੂਗਾ ਹਾਂ ਜਾ ਕੇ। ਇਹਦਾ ਦੱਸੋ ਕੀ ਕਰੋਗੇ ਹੁਣ? ਉਹ ਨਹੀਂ ਮੰਨਦੇ। ਇੱਥੇ ਕੀ ਕਰੋਗੇ? ਪਹਿਲਾਂ ਸੋਚ ਲਓ। ਜੇ ਤੁਰਨਾ ਛਿੱਤਰ ਪੈਣਗੇ ਇੱਥੇ ਆ ਕੇ, ਇੱਥੇ ਆ ਕੇ ਗੱਡੀ ਅੜ ਜਾਣੀ ਹੈ।
ਅਸਲ ਕਰੇ ਬਰਾਬਰੀ।
ਹਾਂ, ਖਸਮੇ ਕਰੇ ਬਰਾਬਰੀ ਫਿਰ ਗਏ ਤੰਦਰ ਪਾਏ। ਬਲਾਤਕਾਰ ਨੇ ਹੁਣ ਕਹਿੰਦੇ ਚੀਕਾਂ ਮਾਰਦੇ ਹੋ ਕਿਉਂ? ਹੈ ਬਰਾਬਰੀ ਕੀਤੀ ਹੈ। ਐਕਸ਼ਨ ਦਾ ਰਿਐਕਸ਼ਨ ਹੋਣਾ ਸ਼ੁਰੂ ਹੋ ਗਿਆ। ਰਿਐਕਸ਼ਨ ਦਿਮਾਗ 'ਚੋਂ ਹੁੰਦਾ ਪੈਦਾ। ਤੁਸੀਂ ਗਲਤ ਐਕਸ਼ਨ ਕਰੋਗੇ, ਰਿਐਕਸ਼ਨ ਪੈਦਾ ਹੋਊਗਾ। ਜੇ ਇੱਕ ਚੀਜ਼ ਨੂੰ ਦਬਾਓਗੇ ਤਾਂ ਵਿਸਫੋਟ ਹੋਊਗਾ। ਕੋਈ ਬਾਰੂਦ ਹੈ ਪਿਆ ਪਿਆ ਰਿਹਾ ਹੁਣ, ਜੇ ਦਬਾਓਗੇ ਵਿਸਫੋਟ ਹੋ ਜਾਣਾ ਉਹ 'ਚ। ਪੈਰ ਆਏ ਤੇ ਹੀ ਚੱਲਦਾ ਉਹ। ਜਿਹੜੀਆਂ ਮਾਈਨਾਂ ਦੱਬ ਦਿੰਦੇ ਨੇ, ਪ੍ਰੈਸ਼ਰ ਆਏ ਤੇ ਹੀ ਚੱਲਦੀਆਂ ਨੇ ਉਹ। ਨਹੀਂ ਦੱਬੀ ਨਹੀਂ ਕੁਛ ਕਹਿੰਦੀ, ਪਈ ਰਹੇ। ਮਾਈਨਾਂ ਲਾ ਦਿੰਦੇ ਨੇ। ਜਦੋਂ ਤੇ ਛੇੜਖਾਨੀ ਹੁੰਦੀ ਹੈ, ਉਹ ਬਰੂਦ ਤੇ ਵੀ ਜੇ ਪ੍ਰੈਸ਼ਰ ਪੈਂਦਾ ਤਾਂ ਹੀ ਚੱਲਦਾ, ਉਹ ਕਦੋਂ ਚੱਲਦਾ? ਆਦਮੀ ਦੇ ਦਿਮਾਗ 'ਚ ਹੰਕਾਰ ਹੈ, ਹੰਕਾਰ ਇੱਕ ਬਰੂਦ ਹੈ। ਹੰਕਾਰ ਤੇ ਚੋਟ ਵੱਜੀ ਹੈ, ਬਰੂਦ ਫਟਿਆ ਚੱਲਿਆ। ਹੰਕਾਰ ਬਾਰੂਦ ਹੈ। ਹਉਮੈ ਨਾਮ ਇਹਦਾ ਵਿਰੋਧ ਕਰਦਾ। ਸਭ ਤੋਂ ਵੱਡੀ ਸ਼ਕਤੀ ਨਾਮ ਹੈ, ਉਹਦਾ ਵਿਰੋਧ ਕਰ ਰਿਹਾ। ਤੇ ਛੋਟੀ ਸ਼ਕਤੀ ਜੋ ਉਹਦੇ ਬਰਾਬਰ ਪੈਦਾ ਹੋਊ, ਉਹਨੂੰ ਊਂ ਉਡਾ ਦੂ। ਛੋਟੀ ਸ਼ਕਤੀ ਨੂੰ ਕਦੋਂ ਉੱਠਣ ਦੇ ਦੂ? ਉਹ ਤਾਂ ਵੱਡੀ ਤੋਂ ਪਰਵਾਹ ਨਹੀਂ ਕਰਦਾ। ਇਹਨਾਂ ਨੂੰ ਪਤਾ ਹੀ ਨਹੀਂ ਇਹ ਕੀ ਹੈ।
ਹਉਮੈ ਦਾ ਨਾਮੇ ਨਾਲ ਵਿਰੋਧ ਹੈ।
ਨਾਮੇ ਨਾਲ ਵਿਰੋਧ ਹੈ। ਇਹ ਕਿਉਂ ਪੈਦਾ ਹੋਇਆ ਇਹਨਾਂ ਨੂੰ ਪਤਾ ਲੱਗੇ ਨਹੀਂ ਸਕਦਾ। ਇਹਨਾਂ ਨੂੰ ਕੀ ਪਤਾ ਲੱਗੂ, ਵਿਦਵਾਨ ਨੇ ਤਾਂ। ਸੁਪਰੀਮ ਕੋਰਟ ਦੇ ਜੱਜਾਂ ਤੱਕ ਕੁਛ ਆਦਮੀ ਸਿਆਣੇ ਨੇ ਵਿੱਚ, ਉਹਨਾਂ ਨੂੰ ਪਤਾ ਹੈ ਵਿਚਾਰੇ ਕੀ ਕਰਨ, ਇਕੱਲੇ ਇਕੱਲੇ ਨੇ। ਪਤਾ ਹੈ ਸਿਆਣਿਆਂ ਨੂੰ, ਉਹ ਚੁੱਪ ਕਰੇ ਹੋਏ ਨੇ। ਦੂਏ ਜੋ ਬੋਲਣ ਲੱਗ ਜਾਂਦੇ ਨੇ, ਜੇ ਕੋਈ ਸਿਆਣਾ ਬੋਲਦਾ ਦੂਏ ਪਾਸੇ ਨੂੰ ਬੋਲਣ ਲੱਗ ਜਾਂਦੇ ਨੇ, ਉਹ ਚੁੱਪ ਕਰ ਜਾਂਦੇ ਨੇ। ਪਤਾ ਹੈਗਾ ਬੰਦਿਆਂ ਨੂੰ, ਪਰ ਅਜੇ ਉਹਨਾਂ ਦੀ ਤਾਦਾਦ ਥੋੜ੍ਹੀ ਹੈ, ਉਹਨਾਂ ਦੇ ਨਾਲ ਨਹੀਂ ਕੋਈ। ਸਭ ਤੋਂ ਜ਼ਿਆਦਾ ਖਰਾਬ ਕਰਦੇ ਨੇ ਵੋਟਾਂ ਲੈਣ ਵਾਲੇ। ਇਹ ਕੋਰਟਾਂ ਨੂੰ ਵੀ ਖਰਾਬ ਕਰਦੇ ਨੇ, ਕੋਰਟਾਂ ਦੇ ਫੈਸਲੇ ਨਹੀਂ ਠੀਕ ਹੋਣ ਦਿੰਦੇ। ਕਿਉਂ? ਇਹਨਾਂ ਨੇ ਵੋਟਾਂ ਲੈਣੀਆਂ ਨੇ। ਇਹਨਾਂ ਨੂੰ ਝਮਲਾ ਕੇ ਕਦੇ ਜਵਾਕਾਂ ਨੂੰ ਝਮਲਾ ਦੇਣਾ, ਕਦੇ ਔਰਤਾਂ ਨੂੰ ਝਮਲਾ ਦੇਣਾ, ਕਦੇ ਕਿਸੇ ਨੂੰ ਝਮਲਾ ਦੇਣਾ, ਕਦੇ ਹਰੀਜਨਾਂ ਨੂੰ ਕਹਿ ਦੇਣਾ ਐਂ ਕਰਦੇ ਨੇ। ਇਹ ਤਾਂ ਇਹੋ ਜਿਹੇ ਪੁਆੜੇ ਪਵਾ ਕੇ ਵੋਟਾਂ ਲੈਂਦੇ ਨੇ। ਅਸ਼ਾਂਤੀ ਤਾਂ ਆਪੇ ਪੈਦਾ ਕਰਦੇ ਹੋ ਤੁਸੀਂ, ਫਿਰ ਸ਼ਾਂਤੀ ਕਿਵੇਂ ਹੋਵੇ?
ਹਾਂਜੀ।
ਬਾਰਿਕ ਕਉ ਜੈਸੇ ਖੀਰ
ਹਾਂ,
ਤਰਨੀ ਕੰਤ ਬਾਲਹਾ।
ਤਰਣੀ ਕੋ ਜੈਸੇ ਕੰਤ ਬਾਲਹਾ। ਮਸਲਾ ਇਹ ਹੈ, ਔਰਤ ਨੂੰ ਆਦਮੀ ਜਿਹੜਾ ਹੈਗਾ ਉਹ ਤੋਂ ਉਹਦੇ ਸਹਾਰੇ ਤੋਂ ਹੋਰ ਕੋਈ ਵਧੀਆ ਸਹਾਰਾ ਨਹੀਂ, ਉਹਨੂੰ ਹਰ ਵਕਤ ਚਾਹੀਦਾ। ਦੂਜੀ ਗੱਲ ਇੱਕ ਹੋਰ ਹੈ, ਇਸਤਰੀ ਰੂਪ ਚੇਰੀ ਕੀ ਨਿਆਈ, ਇਹ ਗੁਰੂ ਬਣੇ ਨਹੀਂ ਸਕਦੀ, ਚੇਰੀ ਹੈ। ਇਹ ਵੀ ਦੂਈ ਪੰਕਤੀ ਹੈ। ਇਸਤਰੀ ਰੂਪ ਚੇਰੀ ਕੀ ਨਿਆਈ ਸੋਭਤ ਨਹੀਂ ਬਿਨ ਭਰਤਾ ਰੇ। ਪਤੀ ਤੋਂ ਬਿਨਾਂ ਚੰਗੀ ਨਹੀਂ ਲੱਗਦੀ ਇਹ ਖੜੀ, ਕੋਈ ਸਮਾਜ 'ਚ ਚੰਗਾ ਨਹੀਂ ਸਮਝਦਾ, ਬਕਵਾਸ ਕਰੀ ਜਾਂਦੇ ਨੇ, ਫਿਰ ਇਹਨਾਂ ਨੂੰ ਸਮਝਦਾ ਕੌਣ ਹੈ? ਫਿਰ ਬਿਹੇਵੀਅਰ ਕੀ ਕਰਦੇ ਹੋ ਤੁਸੀਂ ਇਹਨਾਂ ਨਾਲ? ਸੋਭਤ ਨਹੀਂ ਬਿਨ ਭਰਤਾ ਰੇ, ਭਰਤਾ ਦੇ ਬਿਨਾਂ ਨਹੀਂ ਸੋਭਦੀ ਕਿਤੇ ਵੀ। ਤੇ ਫਿਰ ਭਰਤਾ ਨੂੰ ਕਦ ਕਿਹਾ ਔਰਤ ਬਿਨਾਂ ਸੋਭਦਾ ਨਹੀਂ? ਜਾਂ ਕੁਛ ਨਹੀਂ ਹੁੰਦਾ ਤਾਂ ਭਰਤਾ ਇਕੱਲਾ ਹੀ ਹੁੰਦਾ, ਜਦ ਸੰਸਾਰ ਹੁੰਦਾ ਔਰਤ ਜਦ ਪੈਦਾ ਹੁੰਦੀ ਹੈ, ਪਹਿਲਾਂ ਹੁੰਦੀ ਹੋਈ ਨਹੀਂ। ਕਰਤਾ ਪੁਰਖ ਹੈ, ਕਰਤਾ ਪੁਰਖ ਹੈ, ਮਿਸਤਰੀ ਹੈ। ਉਹ ਜਿਹੜੇ ਹਥਿਆਰ ਨੇ ਉਹਦੇ ਕੋਲ, ਉਹ ਤਾਂ ਉਹਦੇ ਹੀ ਬਣਾਏ ਹੋਏ ਨੇ। ਇੱਕ ਮਿਸਤਰੀ ਹੈ, ਉਹ ਕੁਛ ਬਣਾਉਂਦਾ ਲੋਹੇ ਦਾ, ਤੇ ਉਹਨੇ ਸੰਨੀ ਵੀ ਬਣਾਈ ਹੈ, ਆਰਨ ਵੀ ਬਣਾਈ ਹੈ, ਛੈਣੀ ਵੀ ਬਣਾਈ ਹੈ, ਬਹੁਤ ਸਾਰੀਆਂ ਚੀਜ਼ਾਂ ਗਲੀ ਕੱਢਣੀਆਂ ਵੀ ਬਣਾਈਆਂ ਨੇ, ਉਹ ਹਥੌੜਾ ਵੀ ਬਣਾਇਆ ਝੰਡ ਕਰਨ ਵਾਸਤੇ। ਉਹ ਜਿਹੜਾ ਸਾਰਾ ਬਣਾਇਆ ਉਹ ਤਾਂ ਮਿਸਤਰੀ ਹੈ ਤਾਂ ਬਣਾਇਆ, ਕੋ ਹਥਿਆਰਾਂ ਨੇ ਮਿਸਤਰੀ ਬਣਾਇਆ? ਪੈਦਾ ਕਰਤੇ ਨੇ ਕੀਤਾ, ਉਹਨੇ ਕੀ ਬਣਾਇਆ ਪੈਦਾ ਕਰਨ ਵਾਸਤੇ? ਉਹ ਤਾਂ ਬਾਕੀ ਤਾਂ ਕਿਰਤ ਹੈ ਸਭ ਉਹਦੀ। ਔਰਤ ਵੀ ਕਿਰਤ ਵਿੱਚ ਹੈ। ਪੁਰਖ ਮੈਂ ਨਾਰ, ਪੁਰਖ ਚੋਂ ਨਾਰ ਪੈਦਾ ਹੋਈ ਹੋਈ ਹੈ। ਵਿਵੇਕ ਚੋਂ ਵਿਵੇਕ ਬੁੱਧੀ ਪੈਦਾ, ਵਿਵੇਕ ਬੁੱਧੀ ਅੱਡ ਕੀਤੀ ਹੈ, ਬੁੱਧੀ ਤੋਂ ਕੰਮ ਲਿਆ। ਤੇ ਪੁਰਖ ਦਾ ਪਹਿਲਾਂ, ਪੁਰਖ ਤਾਂ ਹੈ ਉਹ ਇੱਕੋ ਨਹੀਂ, ਦੋ ਹੋ ਜਾਣ ਉਦੋਂ। ਮਾਤਾ ਨਾਲ ਵੀ ਮੇਰਾ ਤਾਂ ਹੀ ਲੱਗਦਾ, ਤੂੰ ਮੇਰਾ ਮਾਤਾ, ਮੇਰੀ ਨਹੀਂ ਲੱਗਦਾ।
ਨਾਨਕ ਭੰਡੇ ਬਾਹਰਾ ਇੱਕੋ ਸੱਚਾ ਸੋਏ।
ਹਾਂ, ਨਾਨਕ ਭੰਡੇ ਬਾਹਰਾ ਇੱਕੋ ਸੱਚਾ। ਇਹ ਤਾਂ ਭਾਂਡਾ ਫਿਰ, ਇਹਦੇ ਭੰਡ ਗਏ ਤਾਂ ਇੱਕ ਕੁਮ੍ਹਾਰ ਹੈ, ਇੱਕ ਭਾਂਡਾ। ਆਪੇ ਭਾਂਡੇ ਸਾਜੀਆਂ ਨੂੰ ਕਿਹਨੇ ਸਾਜੇ ਨੇ? ਕਰਤੇ ਪੁਰਖ ਨੇ। ਤਾਂ ਉਹ ਤਾਂ ਭਾਂਡਾ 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 ਉਹ ਤਾਂ। ਆਪੇ ਪੂਰਨ ਦੇ ਇੱਕ ਨਾ ਦੁੱਧ ਸਮਾਲੀਆਂ ਨੇ, ਇੱਕ ਚੁੱਲ੍ਹੇ ਰਹਿਣ ਚੜੇ।
ਇਹਨਾਂ ਨੂੰ ਵਿਚਾਰਿਆਂ ਨੂੰ ਕਿਹੜਾ ਪਤਾ ਇਹਨਾਂ ਗੱਲਾਂ ਦਾ, ਇਹ ਤਾਂ ਐਵੇਂ ਛੋਟੀ ਛੋਟੀਆਂ ਕਿਤਾਬਾਂ ਜਿਹੀਆਂ ਪੜ੍ਹ ਕੇ ਇਹਨਾਂ ਨੂੰ ਭਰਮ ਹੋ ਗਿਆ ਵੀ ਸਾਡੇ ਵਰਗਾ ਕੋਈ ਅਕਲ ਵਾਲਾ ਹੀ ਨਹੀਂ ਹੈ। ਜਿਹਨੂੰ ਭਰਮ ਹੋ ਜਾਏ ਉਹ ਬੇਅਕਲ ਹੁੰਦਾ, ਜਿਹਨੂੰ ਆਪਣੀ ਅਕਲ ਦਾ ਭਰਮ ਹੋ ਜਾਏ ਉਹ ਸਭ ਤੋਂ ਬੜਾ ਬੇਅਕਲ ਹੁੰਦਾ। ਤਾਂ ਹੀ ਫਸੇ ਪਏ ਨੇ ਵਿਚਾਰੇ, ਰਾਹ ਕੋਈ ਲੱਭਦਾ ਨਹੀਂ ਹੈ। ਹਾਂਜੀ।
ਬਾਰਿਕ ਕੋ ਜੈਸੇ ਖੀਰ ਬਾਲਹਾ, ਚਾਤ੍ਰਿਕ ਮੁਖ ਜੈਸੇ ਜਲ ਧਰਾ।
ਬਾਰਕ ਕੋ ਜੈਸੇ ਖੀਰ ਬਾਲਹਾ, ਛੋਟਾ ਬੱਚਾ ਉਹਨੂੰ ਦੁੱਧ ਹੈ, ਹਰ ਵਕਤ ਦੁੱਧ ਚਾਹੀਦਾ, ਪਰ ਬਾਰਕ ਬਾਰਕ ਨੂੰ ਚਾਹੀਦਾ, ਬੜੇ ਹੋਏ ਨੂੰ ਨਹੀਂ ਚਾਹੀਦਾ। ਖੀਰ ਕਿਸੇ ਹੱਦ ਤੱਕ ਹੀ ਹੈ, ਦੁੱਧ ਕਿਸੇ ਹੱਦ ਤੱਕ, ਜਦ ਤੱਕ ਬਾਰਕ ਹੈ, ਉਹਦੇ ਬਾਅਦ ਨਹੀਂ। ਬਾਅਦ ਉਹਨੂੰ ਹੋਰ ਸਾਲਟਾਂ ਦੀ ਬਹੁਤ ਲੋੜ ਪੈ ਜਾਂਦੀ ਹੈ, ਹੋਰ ਤੱਤਾਂ ਦੀ ਲੋੜ ਪੈ ਜਾਂਦੀ ਹੈ, ਜਾਂ ਕੰਮ ਕਰਦਾ ਐਨਰਜੀ ਲੱਗਦੀ ਹੈ ਉਹਦੀ। ਬਾਰਕ ਕੋ ਜੈਸੇ ਖੀਰ ਬਾਲਹਾ, ਜਿਵੇਂ ਬੱਚੇ ਨੂੰ ਦੁੱਧ ਨਾਲ ਬਹੁਤ ਦੁੱਧ ਚੰਗਾ ਲੱਗਦਾ ਹੈ। ਹਾਂ।
ਚਾਤ੍ਰਿਕ ਮੁਖ ਜੈਸੇ ਜਲ ਧਰਾ।
ਚਾਤ੍ਰਿਕ ਮੁਖ ਜੈਸੇ ਜਲ ਧਰਾ, ਜਿਵੇਂ ਚਾਤ੍ਰਿਕ ਬਬੀਹਾ ਹੁੰਦਾ, ਉਹਦੇ ਕਹਿੰਦੇ ਮੂੰਹ 'ਚ ਪਾਣੀ ਰਹੇ ਹਰ ਵਕਤ, ਉਹ ਪਾਣੀ ਪਾਣੀ ਉਹ ਕਰਦਾ, ਉਹ ਹਰ ਵਕਤ ਪਾਣੀ ਭਾਲਦਾ। ਜਲ ਧਰਾ, ਜਲ ਦੀ ਧਾਰਾ। ਹਾਂ।
ਮਛਲੀ ਕੋ ਜੈਸੇ ਨੀਰ ਬਾਲਹਾ, ਤਿਉ ਮੇਰੇ ਮਨ ਰਾਮਈਆ।
ਮੱਛੀ ਨੂੰ ਪਾਣੀ ਦਾ ਚਾਅ ਹੁੰਦਾ, ਜਿੰਨਾ ਮਰਜ਼ੀ ਜਿੰਨਾ ਪਾਣੀ ਜ਼ਿਆਦਾ ਹੋਵੇ ਉਨੀ ਮੱਛੀ ਖੁਸ਼। ਉਹ ਕਹਿੰਦੇ ਵੀ ਹੁਣ ਨਹੀਂ ਮੁੱਕ, ਕਿਉਂਕਿ ਪਾਣੀ ਮੁੱਕ ਜੂ ਤੇ ਮੱਛੀ ਦੀ ਮੌਤ ਹੈ। ਪਾਣੀ ਦਾ ਸੁੱਕ ਜਾਣਾ ਮੱਛੀ ਦੀ ਮੌਤ ਬਰਾਬਰ ਦੋ ਇਕੱਠੇ ਨੇ। ਜਿੰਨਾ ਚਿਰ ਪਾਣੀ ਆ ਮੱਛੀ ਨੂੰ ਪਤਾ ਮੈਂ ਨਹੀਂ ਮਰਦੀ, ਤੇ ਪਾਣੀ ਦਾ ਜ਼ਿਆਦਾ ਹੋਣ ਨਾਲ ਮੱਛੀ ਨੂੰ ਕੀ ਚਿੰਤਾ। ਪਾਣੀ ਦੇ ਥੋੜੇ ਘਟਣ ਨਾਲ ਮੱਛੀ ਨੂੰ ਚਿੰਤਾ ਪੈਦਾ ਹੁੰਦੀ ਹੈ। ਸਾਡੇ 'ਚ ਚਿੰਤਾ ਕਾਹਤੇ ਹੈ? ਸਾਡੇ 'ਚ ਗਿਆਨ ਘੱਟ ਹੈ, ਰਾਮ ਉਦਕ ਘੱਟ ਹੈ। ਜਦੋਂ ਰਾਮ ਉਦਕ ਸਾਡੇ 'ਚ ਫੁੱਲ ਹੋ ਜਾਣਾ ਨਾ, ਫਿਰ ਚਿੰਤਾ ਘਟ ਜਾਣੀ। ਜਦੋਂ ਰਾਮ ਉਦਕ ਇੰਨਾ ਹੋ ਜਾਣਾ ਕਿ ਉਹ ਕਦੇ ਖਤਮ ਹੀ ਨਹੀਂ ਹੋ ਸਕਦਾ, ਤੇ ਫਿਰ ਚਿੰਤਾ ਬਿਲਕੁਲ ਹੀ ਖਤਮ ਹੈ। ਗਿਆਨ limited, ਜਿਹਦੇ ਕੋਲ ਗਿਆਨ limited ਹੈ ਉਹਨੂੰ ਚਿੰਤਾ ਹੈ, ਜਿਹਦੇ ਕੋਲ ਅਨਲਿਮਟਿਡ ਗਿਆਨ ਹੈ ਉਹਨੂੰ ਚਿੰਤਾ ਹੈ ਨਹੀਂ। ਗਿਆਨ ਕਿੱਡਾ ਹੀ ਹੋਵੇ, ਸੰਸਾਰ ਦੇ ਲੋਕਾਂ ਦਾ ਅਨਲਿਮਟਿਡ ਗਿਆਨ ਹੁੰਦਾ ਹੀ ਨਹੀਂ, limited ਹੁੰਦਾ। ਜਿੰਨਾ ਚਿਰ ਅਨਲਿਮਟਿਡ ਗਿਆਨ ਨਹੀਂ ਹੁੰਦਾ, ਓਨਾ ਚਿਰ ਚਿੰਤਾ ਨਹੀਂ ਜਾ ਸਕਦੀ ਕਿਸੇ ਦੀ ਵੀ। ਆਤਮ ਗਿਆਨ ਹੀ ਅਨਲਿਮਟਿਡ ਗਿਆਨ, ਸੰਸਾਰ ਦਾ ਗਿਆਨ ਜਿਹੜਾ limited ਹੈ, ਇਹਦੀ ਲੋੜ ਹੀ ਨਹੀਂ ਹੈ। ਸੰਸਾਰ ਦਾ ਗਿਆਨ ਚਿੰਤਾ ਦਾ ਇਲਾਜ ਹੈ ਉਹ ਨਹੀਂ, limited ਗਿਆਨ, limited ਗਿਆਨ ਚਿੰਤਾ ਦਾ ਇਲਾਜ ਹੈ ਨਹੀਂ। ਜੇ ਚਿੰਤਾ ਦਾ ਇਲਾਜ ਕਰਨਾ, ਸੰਸਾਰ ਦੇ ਗਿਆਨ ਤੋਂ ਕੋਈ ਅਲੱਗ ਗਿਆਨ ਹੈ ਅਨਲਿਮਟਿਡ, ਉਹਦੀ ਖੋਜ ਕਰੋ।
ਉਹ ਭਗਤਾਂ ਨੇ ਉਹਦੀ ਖੋਜ ਕੀਤੀ ਹੈ ਤਾਂ ਉਹ ਚਿੰਤਾ ਤੋਂ ਪਰੇ ਗਏ ਨੇ। ਫੇਰ ਇਹ ਤੱਤੀਆਂ ਤਵੀਆਂ ਤੇ ਬੈਠਿਆ ਜਾ ਸਕਦਾ, ਫੇਰ ਹੀ ਸਿਰ ਤੇ ਆਰੇ ਚਲਾਏ ਜਾ ਸਕਦੇ ਨੇ, ਫੇਰ ਇਹ ਧਰੂ ਪ੍ਰਹਲਾਦ ਵਾਲੀ ਪ੍ਰੀਖਿਆ ਦਿੱਤੀ ਜਾ ਸਕਦੀ ਹੈ। ਉਦੋਂ ਪਹਿਲਾਂ ਨਹੀਂ ਦਿੱਤੀ ਜਾ ਸਕਦੀ। ਉਦੋਂ ਪਹਿਲਾਂ ਤਾਂ ਗੱਲਾਂ ਹੀ ਨੇ, ਮੱਥਾ ਹੀ ਟੇਕ ਲਓ। ਉਦੋਂ ਹਾਂ ਸਟੇਜ ਤੇ ਜਾ ਕਹਿ ਦੋ ਆਜ ਵੀ ਕਬੀਰ ਕੀ ਬਾਤੇਂ ਹਮਾਰੇ ਲਈ ਫਾਇਦੇਮੰਦ ਹੈ, ਬਾਹਰ ਕਹਿ ਕੇ ਸਟੇਜ ਤੋਂ ਉਤਰ ਜਾਓ। ਕਰਨਾ ਕੱਖ ਵੀ ਨਹੀਂ ਅਸੀਂ ਕਰਨਾ, ਆਚਰਣ ਸਾਡਾ ਕਬੀਰ ਤੋਂ ਖਿਲਾਫ ਹੈਗਾ, ਰਹੂਗਾ ਵੀ, ਛੱਡਣਾ ਵੀ ਹੈ ਨਹੀਂ ਅਸੀਂ, ਕਹਿ ਦੇਣਾ ਬਸ। ਇੰਨੀ ਗੱਲ ਕਹਿ ਕੇ ਸਟੇਜ ਤੋਂ ਥੱਲੇ ਉਤਰੇ ਆਉਣਾ, ਬਾਕੀ ਲੋੜ ਹੀ ਨਹੀਂ। ਕਬੀਰ ਦੀ ਉਹ ਮਨਾਇਆ ਜੀ, ਜਯੰਤੀ ਮਨਾ ਲਈ ਕਬੀਰ ਦੀ, ਬਸ ਇਕੱਠ ਕਰ ਲਿਆ, ਸਟੇਜ ਤੇ ਚੜ੍ਹ ਗਿਆ ਲੀਡਰ, ਲੀਡਰੀ ਦਿਖਾਤੀ ਮੈਂ ਲੀਡਰ, ਬਸ। ਹਾਂਜੀ।
ਸਾਧਿਕ ਸਿੱਧ ਸਗਲ ਮੁਨੀ ਜਾਚੈ, ਸਾਧਿਕ ਸਿੱਧ ਸਗਲ ਮੁਨੀ ਚਾਹੈ, ਬਿਰਲੇ ਕਾਹੂ ਡੀਠੁਲਾ।
ਸਾਧਕ ਸਿੱਧ
ਸਗਲ ਮੁਨੀ ਚਾਹੈ,
ਸਗਲ ਮੁਨੀ, ਸਾਧਕ ਨੇ ਜਿਹੜੇ ਜੋ ਪਹਿਲੀ ਸਟੇਜ ਵਾਲੇ ਨੇ, ਤੁਰੇ ਹੋਏ ਨੇ, ਸਿੱਧ ਜਿਹੜੇ ਕੁਝ ਤੇ ਕਾਫੀ ਜਿਹੜੇ ਹੁਣ ਐਂ ਕਹਿੰਦੇ ਨੇ ਵੀ ਹੁਣ ਕਰੀਏ ਕੀ, ਸਾਰੇ ਤਜਰਬੇ ਕਰ ਲਏ, ਪ੍ਰਾਪਤੀ ਨਹੀਂ ਹੁੰਦੀ, ਉਹ ਸਿੱਧ ਨੇ।
ਸਿੱਧ ਸਗਲ ਮੁਨੀ ਚਾਹੈ,
ਜਿਹੜੇ ਰੁਕ ਗਏ ਜਾ ਕੇ ਖੜ ਗਏ, ਸਾਧਕ ਦਾ ਜੋ ਜਾ ਰਿਹਾ ਇੱਕ ਸਿਰੇ ਚੜ੍ਹ ਗਿਆ, ਉੱਥੇ ਜਾ ਕੇ ਵੀ ਕੁਝ ਨਹੀਂ ਪਤਾ ਲੱਗਿਆ। ਸਗਲ ਮੁਨੀ ਇਹ ਸਾਰੇ ਹੀ ਚਾਹੁੰਦੇ ਨੇ ਦਰਸ਼ਨ, ਸਾਰੇ ਹੀ ਚਾਹੁੰਦੇ ਨੇ ਦਰਸ਼ਨ ਹੋ ਜਾਣ,
ਜਾ ਚਾਹੇ, ਬਿਰਲੇ ਕਾਹੂ ਡੀਠੁਲਾ।
ਪਰ ਦੇਖਿਆ ਕਿਸੇ ਬਿਰਲੇ ਨੇ। ਬਾਕੀ ਫਿਰ ਕਾਹਦੇ ਨੇ? ਆ ਬਾਕੀ ਜਿਹੜੇ ਰਿਸ਼ੀਆਂ ਮੁਨੀਆਂ ਦਾ ਪ੍ਰਚਾਰ ਕਰਦੇ ਨੇ ਉਹ ਕਾਹਦਾ ਕਰਦੇ ਨੇ? ਸਿੱਧਾਂ ਦਾ ਪ੍ਰਚਾਰ ਕਾਹਦਾ ਕਰਦੇ ਨੇ? ਛੋਟੇ ਛੋਟੇ ਸੰਤਾਂ ਨੂੰ ਮਹਾਂਪੁਰਸ਼ ਕੌਣ ਕਹਿੰਦਾ, ਕਾਹਦੇ ਵਾਸਤੇ ਕਹਿੰਦੇ ਨੇ? ਇਹਨਾਂ ਵਾਸਤੇ ਮਹਾਂਪੁਰਸ਼ ਨੇ। ਉਹ ਕੀੜੀ ਨੂੰ ਤਾਂ ਠੂਠਾ ਹੀ ਦਰਿਆ ਹੁੰਦਾ ਜੀ, ਜੋ ਉਹਨੇ ਡੁੱਬ ਕੇ ਮਰ ਜਾਣਾ। ਇਹ ਜਿਹੜੇ ਅਧਰਮੀ ਲੋਕ ਨੇ, ਇਹਨਾਂ ਵਾਸਤੇ ਤਾਂ ਥੋੜ੍ਹਾ ਜਿਹਾ ਧਰਮੀ ਬੰਦਾ ਵੀ ਬਹੁਤ ਹੈ। ਇਹ ਕਹਿੰਦੇ ਇਹ ਅਸੀਂ ਤਾਂ ਬਿਲਕੁਲ ਹੀ ਧਰਮੀ ਹੋ ਹੀ ਨਹੀਂ ਸਕਦੇ, ਥੋੜ੍ਹਾ ਬਹੁਤਾ ਧਰਮੀ ਤਾਂ ਹੈ ਉਹ। ਇਹ ਉਸ ਨੂੰ ਮਹਾਂਪੁਰਖ ਕਹਿਣ ਲੱਗ ਜਾਂਦੇ ਨੇ। ਉਹ ਚਾਹੇ ਆਪਣੇ ਪਰ ਮੰਨੇ ਚਾਹੇ ਨਾ ਮੰਨੇ, ਇਹ ਬਾਅਦ 'ਚ ਉਹਨੂੰ ਡਿਕਲੇਅਰ ਕਰੀ ਜਾਂਦੇ ਨੇ। ਉਹ ਤਾਂ ਵਿਚਾਰਾ ਡਰਦੇ ਡਰਦੇ ਤੇ ਪ੍ਰਾਣ ਨਿਕਲੇ ਨੇ ਵੀ ਮੈਨੂੰ ਮਿਲਿਆ ਕੁਛ ਨਹੀਂ ਸਾਰੀ ਜ਼ਿੰਦਗੀ, ਉਹਨੂੰ ਮਿਲਿਆ ਕੱਖ ਨਹੀਂ। ਬਿਰਲੇ ਕਾਹੂ ਡੀਠਲਾ, ਉਹ ਤਾਂ ਬਿਨਾਂ ਦਰਸ਼ਨ ਤੇ ਹੀ ਮਰ ਗਏ, ਸਾਰੇ ਪ੍ਰਾਣ ਛੱਡ ਗਏ। ਇਹ ਉਹਨਾਂ ਨੂੰ ਮਹਾਂਪੁਰਖ ਕਹੀ ਜਾਂਦੇ ਨੇ। ਫਿਰ ਇਹ ਕਿੱਥੇ ਖੜੇ ਨੇ? ਉਹਨਾਂ ਨੂੰ ਮਹਾਂਪੁਰਖ ਕਹਿਣ ਵਾਲੇ ਜਿਨ੍ਹਾਂ ਨੂੰ ਦਰਸ਼ਨ ਨਹੀਂ ਹੋਏ, ਇਹ ਕਿੱਥੇ ਖੜੇ ਨੇ?
ਉਹ ਤਾਂ ਬਿਰਲੇ ਕਾਹੂ ਡੀਠ ਲੈ, ਨਾਮਦੇਵ ਤਾਂ ਕਹਿ ਲਿਆ ਕਿਸੇ ਬਿਰਲੇ ਨੇ ਦੇਖਿਆ। ਤੇ ਜਿਹੜੇ ਦੂਜੀ ਜਨਤਾ ਹੈ ਉਹ ਕਿੱਥੇ ਖੜੀ ਹੈ? ਉਹਨਾਂ ਨੂੰ ਮਹਾਂਪੁਰਖ ਕਹਿੰਦੀ ਹੈ ਜਿਹਨਾਂ ਨੂੰ ਦਰਸ਼ਨ ਹੋਇਆ ਨਹੀਂ, ਉਹਨਾਂ ਦੇ ਗੁਣ ਗਾਉਂਦੀ ਹੈ ਜਿਹਨਾਂ ਨੂੰ ਦਰਸ਼ਨ ਹੋਇਆ ਨਹੀਂ, ਉਹਨਾਂ ਦੇ ਗ੍ਰੰਥ ਪੜ੍ਹਦੀ ਹੈ ਜਿਹਨਾਂ ਨੂੰ ਦਰਸ਼ਨ ਹੋਇਆ ਨਹੀਂ। ਉਹ ਕਿੱਥੇ ਖੜੇ ਨੇ? ਸਾਰੇ ਹੀ ਭਰਮ ਦੇ ਖੂਹ 'ਚ ਗਿਰੇ ਹੋਏ ਨੇ, ਸਾਰੇ ਹੀ ਮੂਰਖ ਅੰਧ ਘੋਰ ਦੇ ਦਾਇਰੇ 'ਚ ਘਿਰੇ ਹੋਏ ਨੇ। ਚੋਰ ਹਰਾਮਖੋਰ ਉਹ ਨੇ ਜਿਹੜੇ ਉਹਨਾਂ ਦਾ ਪ੍ਰਚਾਰ ਕਰ ਰਹੇ ਨੇ, ਜਿਨ੍ਹਾਂ ਨੂੰ ਦਰਸ਼ਨ ਹੋਇਆ ਨਹੀਂ, ਉਹਨਾਂ ਦਾ ਪ੍ਰਚਾਰ ਕਰਨ ਵਾਲੇ ਚੋਰ ਹਰਾਮਖੋਰ ਨੇ, ਦੂਏ ਵਿਚਾਰੇ ਮੂਰਖ ਅੰਧਘੋਰ ਨੇ। ਨਾ ਦਰਸ਼ਨ ਇਹਨਾਂ ਨੂੰ ਹੋਣਾ, ਨਾ ਉਹਨਾਂ ਨੂੰ ਹੋਇਆ। ਉਹ ਜਦ ਹੋਇਆ ਹੀ ਨਹੀਂ ਉਹਨਾਂ ਨੂੰ ਦਰਸ਼ਨ, ਤੁਹਾਨੂੰ ਕਿਵੇਂ ਕਰਾ ਦੇਣਗੇ? ਜਿਹੜੇ ਕਰਾਉਣ ਵਾਲੇ ਨੇ ਉਹਨਾਂ ਦਾ ਵਿਰੋਧ ਕਰਦੇ ਨੇ ਸਾਰੇ ਇਕੱਠੇ ਹੋ ਕੇ, ਵੀ ਜੇ ਦਰਸ਼ਨ, ਜੇ ਪਤਾ ਲੱਗ ਗਿਆ ਵੀ ਸਾਡੇ ਕੋਲ ਕੁਝ ਨਹੀਂ, ਆਪਣਾ ਤੋਰੀ ਫੁਲਕਾ ਬੰਦ ਹੋ ਜਾਊਗਾ। ਸਿਰਫ ਰੋਟੀ ਦਾ ਮਸਲਾ ਹੈ, ਧਰਮ ਨੂੰ ਧੰਦੇ ਦਾ ਮਸਲਾ ਹੈ। ਧੰਦਾ ਬੰਦ ਨਾ ਹੋ ਜਾਵੇ ਸਾਡਾ, ਇਸ ਕਰਕੇ ਗਲਤ ਪ੍ਰਚਾਰ ਹੋ ਰਿਹਾ, ਗਲਤ ਚੀਜ਼ਾਂ ਦਾ ਪ੍ਰਚਾਰ ਤਾਂ ਹੋ ਰਿਹਾ। ਰੋਟੀ ਲੱਗੇ ਹੋਏ ਨੇ ਉਹ, ਕੀ ਕਹਿਣਾ, ਰੋਟੀ ਬੰਦ ਹੁੰਦੀ ਹੈ। ਸੱਚ ਬੋਲਣ ਨੂੰ ਤਾਂ ਤਿਆਰ ਨਹੀਂ ਕਿ ਭੁੱਖੇ ਮਰ ਜਾਵਾਂਗੇ, ਰੋਟੀ ਨਹੀਂ ਮਿਲਣੀ, ਹੋਰ ਤਾਂ ਕੋਈ ਪ੍ਰੋਬਲਮ ਨਹੀਂ। ਜੇ ਕੋਈ ਸੱਚ ਬੋਲਦਾ ਉਹ ਕੌੜਾ ਤਾਂ ਲੱਗਦਾ, ਉਹਨਾਂ ਦੀ ਰੋਟੀ ਛਿੰਦੀ ਹੈ। ਕੌੜਾ ਤਾਂ ਲੱਗਦਾ, ਉਹਨਾਂ ਦੀ ਰੋਟੀ ਜਾਂਦੀ ਹੈ, ਉਹਨਾਂ ਦੀ ਮਾਨਤਾ ਜਾਂਦੀ ਹੈ, ਉਹਨਾਂ ਦਾ ਹੰਕਾਰ ਨੂੰ ਸੱਟ ਪੈਂਦੀ ਹੈ। ਆਹ ਪ੍ਰੋਬਲਮ ਹੈ ਦੁਨੀਆ ਦੇ ਵਿੱਚ। ਇਸ ਪ੍ਰੋਬਲਮ ਨਾਲ ਕਿਵੇਂ ਨਜਿੱਠਦੇ ਨੇ ਹੁਣ ਜਿਹਨਾਂ ਨੇ ਦੁਨੀਆ ਬਚਾਉਣੀ ਹੈ, ਜਿਨ੍ਹਾਂ ਨੇ ਦੁਨੀਆ ਬਚਣੀ ਨਹੀਂ, ਦੁਨੀਆ ਚਾਹੇ ਜ਼ੋਰ ਲਾ ਲੈਣ ਇਹ ਜਿੰਨਾ ਮਰਜ਼ੀ, ਇਹ ਨਹੀਂ ਬਚ ਸਕਦੀ ਦੁਨੀਆ ਇਸ ਵਕਤ। ਜਿਹੜਾ ਕੁਝ ਇਹਨਾਂ ਨੇ ਤਰੱਕੀ ਜਿੰਨੀ ਕਰ ਲਈ, ਬਹੁਤ ਤੇਜ਼ ਸਪੀਡ ਨਾਲ ਤਰੱਕੀ ਕੀਤੀ ਹੈ, ਤੇਜ਼ ਸਪੀਡ ਨਾਲ ਦੁਨੀਆ ਖਤਮ ਹੋ ਜਾਊਗੀ, ਫਟਾਫਟ ਖਤਮ ਹੋ ਜਾਊਗੀ। ਇੰਨਾ ਇਹਨਾਂ ਨੇ ਤਰੱਕੀ ਕਰ ਲਈ, ਦੁਨੀਆ ਖਤਮ ਕਿਵੇਂ ਕਰਨੀ ਹੈ, ਇੰਨੀ ਤਰੱਕੀ ਇਹਨਾਂ ਨੇ ਕਰ ਲਈ। ਪੁੱਠੇ ਪਾਸੇ ਵਾਲੀ ਕੀਤੀ ਹੈ ਤਰੱਕੀ, ਸਿੱਧੇ ਪਾਸੇ ਵਾਲੀ ਨਹੀਂ ਕੀਤੀ। ਇਹ ਜਮ ਕੇ ਮਾਰਗ ਚੱਲਦੇ ਨੇ, ਜਮਕਾ ਮਾਰਗ ਹੈ ਜਿਹੜੇ ਰਾਹ ਜਾਂਦੇ ਨੇ। ਜਮ ਮਿਜ਼ਾਈਲਾਂ ਕੀ ਨੇ, ਮਿਜ਼ਾਈਲਾਂ ਕੀ ਨੇ, ਜਮੇ ਨੇ, ਫਟਾਫਟ ਮਾਰ ਦੇਣਗੇ ਸਾਰਿਆਂ ਨੂੰ। ਹਾਂਜੀ।
ਸਗਲ ਭਵਨ ਤੇਰੋ ਨਾਮ ਬਾਲਹਾ ਤਿਉ ਨਾਮੇ ਮਨ ਬੀਠੁਲਾ।
ਸਗਲ ਭਵਨ ਤੇਰੋ ਨਾਮ ਬਾਲਹਾ,
ਤਿਉ ਨਾਮੇ ਮਨ ਬੀਠੁਲਾ।
ਜਿੰਨੇ ਭਵਨ ਨੇ, ਜਿੰਨੇ ਭਵਨ ਨੇ ਤੇਰਾ ਨਾਮ ਬਾਹਲਾ ਬਾਲਹਾ, ਭਵਨਾਂ ਦੇ ਵਿੱਚ ਨਾਮ ਬਾਹਲਾ, ਜਿਹੜੇ ਭਵਨ ਨਹੀਂ। ਭਵਨ ਕੌਣ ਨੇ? ਜਿਨ੍ਹਾਂ ਦਾ ਮਨ ਮਾਇਆ ਤੋਂ ਘੁੰਮ ਗਿਆ। ਜਿਹੜੇ ਮਾਇਆ ਤੋਂ ਘੁੰਮ ਗਏ ਨਾ, ਮਾਇਆ ਵੱਲ ਨੂੰ ਪਿੱਠ ਹੈ ਜਿਨ੍ਹਾਂ ਦੀ, ਉਹ ਭਵਨ ਨੇ। ਭਵਨ ਐਵੇਂ ਨਹੀਂ ਹੁੰਦਾ, ਭੌਏ ਹੋਏ ਨੂੰ ਭਵਨ ਕਹਿੰਦੇ ਨੇ। ਜਿਹਨੇ ਮਾਇਆ ਵੱਲ ਪਿੱਠ ਦੇ ਦਿੱਤੀ, ਮਾਇਆ ਵੱਲ ਪਿੱਠ ਕਰ ਲਈ, ਝੂਠ ਵੱਲ ਪਿੱਠ ਕਰ ਲਈ, ਉਹ ਭਵਨ ਹੈ। ਭਵਨ ਘਰ ਨੂੰ ਕਹਿਣ ਲੱਗ ਗਏ, ਮਕਾਨ ਨੂੰ ਭਵਨ ਕਹਿਣ ਲੱਗ ਗਏ। ਭਵਨ ਹਿਰਦੇ ਨੂੰ ਕਹਿੰਦੇ ਨੇ ਅੰਦਰ। ਜੇ ਮਾਇਆ ਵੱਲ ਦੀ ਦੌੜ ਤੋਂ ਦੂਏ ਪਾਸੇ ਅੰਤਰਮੁਖੀ ਦੀ ਦੌੜ ਹੋ ਗਿਆ, ਭਵਨ ਹੈ। ਜਿਹੜਾ ਬਾਹਰਮੁਖੀ ਮਾਇਆ ਦੀ ਦੌੜ 'ਚ ਉਹ ਭਵਨ ਨਹੀਂ ਹੈ। ਉਹ ਭਵਨ, ਉਹਦਾ ਭਵਨ ਬਾਹਰ ਹੈ। ਜਿਹੜੇ ਮਾਇਆ ਦੀ ਦੌੜ 'ਚ ਨੇ ਉਹਨਾਂ ਦੇ ਤਾਂ ਮਹਿਲ ਮੂਲ ਜਿਹੜੇ ਉਹ ਭਵਨ ਨੇ, ਉਹਨਾਂ ਦੇ ਤਾਂ ਉਹ ਭਵਨ ਨੇ। ਜਿਹੜੇ ਵਾਕਿਆ ਹੀ ਅਸਲੀ ਭਵਨ ਨੇ, ਅੰਤਰਮੁਖੀ ਦੌੜ ਵਾਲੇ ਨੇ, ਮਾਇਆ ਦੀ ਦੌੜ, ਮਾਇਆ ਵੱਲ ਪਿੱਠ ਹੈ ਉਹਨਾਂ ਦੀ, ਉਹ ਭਵਨ ਨੇ। ਮਾਇਆ ਤੋਂ ਘੁੰਮੇ ਹੋਏ ਭਵਨ, ਭੌਂ ਜਾਣ ਨੂੰ ਭਵਨ ਕਹਿੰਦੇ ਨੇ। ਜਿਹੜਾ ਪਿੱਠ ਦੇ ਦੇਵੇ, ਮਾਇਆ ਨੂੰ ਪਿੱਠ ਦੇ ਦਿੱਤੀ, ਮਾਇਆ ਵੱਲ ਪਿੱਠ ਕਰ ਲਈ, ਝੂਠ ਵੱਲ ਪਿੱਠ ਕਰ ਲਈ, ਸੱਚ ਵੱਲ ਮੂੰਹ ਕਰ ਲਿਆ, ਉਹ ਭਵਨ ਨੇ।
ਤਿਉ ਨਾਮੇ ਮਨ ਬੀਠੁਲਾ।
ਸਗਲ ਭਵਨ, ਜਿੰਨੇ ਵੀ ਮਾਇਆ ਵੱਲ ਪਿੱਠ ਕਰ ਚੁੱਕੇ ਭਗਤ ਇੱਧਰ ਹੋ ਗਏ, ਉਹਨਾਂ ਨੂੰ ਨਾਮ ਮਿੱਠਾ ਲੱਗਦਾ।
ਸਗਲ ਭਵਨ ਤੇਰੋ ਨਾਮ ਬਾਲਹਾ।
ਉਹਨਾਂ ਗੁਰਮੁਖਾਂ ਨੂੰ ਨਾਮ ਮਿੱਠਾ ਲੱਗੂਗਾ, ਬਾਕੀ ਨੂੰ ਲੱਗਣਾ ਹੀ ਨਹੀਂ। ਸਾਖਤਾਂ ਨੂੰ ਨਹੀਂ ਮਿੱਠਾ ਲੱਗਣਾ, ਸੰਤਾਂ ਨੂੰ ਨਾਮ ਮਿੱਠਾ ਲੱਗੂਗਾ। ਜਿਹੜਾ ਮਿੱਠਾ ਲੱਗੂਗਾ ਉਹਦੇ ਤਾਂ ਅੰਦਰੇ ਭਵਨ ਹੈ। ਜੇ ਮਨ ਮੰਦਰ ਹੈ ਨਾ ਜਿਹੜਾ, ਉਹਨਾਂ ਦਾ ਮਨ ਮੰਦਰ ਦੀ ਬਜਾਏ ਭਵਨ ਬਣ ਗਿਆ। ਹੁਣ ਭਵਨ ਤੇ ਬਿਨਾਂ ਭਜਨ ਨਹੀਂ ਹੁੰਦਾ। ਭਵਨ 'ਚ ਦੇਵਤੇ ਰਹਿੰਦੇ ਨੇ, ਭਵਨ ਤਾਂ ਦੇਵਤਾ ਹੁੰਦਾ, ਭਵਨ ਠੱਗ ਥੋੜ੍ਹੀ ਹੁੰਦਾ। ਭਵਨ 'ਚ ਬਹਿ ਕੇ ਸੱਚ ਬੋਲਿਆ ਜਾਂਦਾ, Gurbani ਰਚੀ ਜਾਂਦੀ ਹੈ। ਬਾਹਰ ਕਿਹੜਾ ਭਵਨ ਹੈ ਜੀ Gurbani ਰਚੀ ਜਾਂਦੀ ਹੈ? ਬਾਹਰ ਤਾਂ ਕੋਈ ਹੈ ਹੀ ਨਹੀਂ। ਭਗਤਾਂ ਨੇ ਤਾਂ ਬਾਹਰ ਕੋਈ ਭਵਨ ਬਣਾਇਆ ਹੀ ਨਹੀਂ। ਆਹ ਭਵਨ ਹੈ, ਭਗਤਾਂ ਨੇ ਵੀ ਕੋਈ ਬਣਾਇਆ ਨੋ ਹੀ ਨਹੀਂ ਭਵਨ ਰੱਖਿਆ। ਹਾਂਜੀ,
ਤਿਉ ਨਾਮੇ ਮਨ ਬੀਠੁਲਾ।
ਇਸੇ ਐਵੇਂ ਨਾਮੇ ਦੇ ਮਨ ਨੂੰ ਬੀਠਲ ਹੈ। ਬੀਠਲ ਜਿਹੜਾ ਹੈਗਾ ਮੇਰੇ ਮਨ ਨੂੰ ਐਵੇਂ ਬੀਠਲ ਹੈ ਜਿਵੇਂ ਭਗਤਾਂ ਦੇ ਮਨ ਦੇ ਵਿੱਚ ਘਰ ਘਰ ਗੁਰਮੁਖੀ ਭਗਤੀ ਹੋਈ। ਜਿਹੜੇ ਹਿਰਦੇ ਵਿੱਚ ਗੁਰਮੁਖੀ ਭਗਤੀ ਹੈ, ਉਹ ਭਵਨ ਹੈ ਹਿਰਦਾ। ਸਤਯੁਗ ਸੱਤ ਕਹੇ ਸਭ ਕੋਈ। ਉੱਥੇ ਸਤਯੁਗ ਹੈ, ਜਿੱਥੇ ਭਵਨ ਹੈ ਉੱਥੇ ਸਤਯੁਗ ਹੁੰਦਾ। ਜਿਹੜੇ ਹਿਰਦੇ 'ਚ ਸਤਯੁਗ ਵਰਤਦਾ ਉਹ ਭਵਨ ਹੈ। ਭਵਨ 'ਚ ਕਲਯੁਗ ਕਿਵੇਂ ਹੋ ਜਾਊਗਾ? ਭਵਨਾਂ 'ਚ ਕਲਯੁਗ ਹੁੰਦਾ। ਜਿੱਥੇ ਕਲਯੁਗ ਹੋਊ ਉਹ ਭਵਨ ਕਿਵੇਂ ਕਹਿੰਦੇ ਉਹਨੂੰ ਤੁਸੀਂ? ਜੇ ਉਹਨੂੰ ਵੀ ਭਵਨ ਕਹੀ ਜਾਂਦੇ ਫਿਰ ਜਾਏ ਜੇ ਤੁਸੀਂ, ਫਿਰ ਉਹ ਕਲਯੁਗੀ ਜੀਵਾਂ ਦਾ ਭਵਨ ਹੋ ਸਕਦਾ। Gurbani ਵਾਲਾ ਭਵਨ ਨਹੀਂ ਹੈ। ਗੁਰਮੁਖੀ ਭਾਸ਼ਾ ਵਾਲਾ ਭਵਨ ਹੋਰ ਹੈ, ਮਨਮੁਖੀ ਭਾਸ਼ਾ ਵਾਲਾ ਭਵਨ ਹੋਰ ਹੈ। ਉਹਨਾਂ ਦਾ ਭਵਨ ਬਾਹਰ ਹੈ, ਮਾਇਆ ਦੇ ਵਿੱਚ ਭਵਨ ਹੈ, ਇਹ ਮਾਇਆ ਤੋਂ ਪਰੇ ਭਵਨ। ਇਹ ਸੱਚਖੰਡ ਦੇ ਵਿੱਚ, ਇਹ ਭਵਨ ਸਾਰੇ ਸੱਚਖੰਡ ਵਿੱਚ ਨੇ। ਉਸ ਭਵਨ ਨੂੰ ਇਹ ਮਹੱਲਾ ਮਹਿਲ ਕਿਹਾ, ਉਹ ਭਵਨ ਇਹ ਮਹਿਲ ਹੈ।